ਜੋ ਮਾਨਯੋਗ ਸੀਪੀ ਕੁਲਦੀਪ ਚਹਿਲ ਸਰ ਦੀ ਜਿਹੜੀ ਗੈਂਗਸਟਰ ਦੇ ਅਗੇਂਸਟ ਇੱਕ ਜਿਹੜੀ ਮੁਹਿੰਮ ਚਲਾਈ ਹੈ, ਉਹਦੀ ਲੜੀ ਵਿੱਚ ਹੀ ਸਾਡੀ ਸੀਆਈਏ ਦੀ ਟੀਮ ਨੇ ਜਿਹੜਾ ਇਹ ਵੱਖ-ਵੱਖ ਜਿਹੜੀਆਂ ਦੋ ਰਿਕਵਰੀਆਂ ਕਰਾਈਆਂ। ਅੱਜ ਤੋਂ ਕੁਝ ਦਿਨ ਪਹਿਲੋਂ ਇੱਕ ਮੁਕੱਦਮਾ ਦਰਜ ਹੋਇਆ ਸੀ ਥਾਣਾ ਦੁੱਗਰੀ ਦੇ ਵਿੱਚ, ਤਿੰਨ ਸੌ ਸੱਤ ਦਾ ਪਹਿਲੋਂ ਮੁਕੱਦਮਾ ਦਰਜ ਹੋਇਆ ਸੀ, ਫਿਰ ਜੇਰੇ ਇਲਾਜ ਮੌਤ ਹੋਣ ਨਾਲ ਤਿੰਨ ਸੌ ਦੋ ਜੁਰਮ ਦਾ ਵਾਧਾ ਹੋਇਆ ਸੀ। ਉਹਦੇ ਵਿੱਚ ਫਾਇਰ ਮਾਰ ਕੇ ਇੱਕ ਲੇਡੀ ਦਾ ਜਿਹੜਾ ਮਰਡਰ ਕੀਤਾ ਗਿਆ ਸੀ। ਉਹਦੇ ਵਿੱਚ ਇੱਕ ਸਾਡੀ ਸੀਆਈਏ ਦੀ ਟੀਮ, ਏਡੀਸੀਪੀ ਇਨਵੈਸਟੀਗੇਸ਼ਨ ਅਮਨ ਬਰਾੜ ਤੇ ਸੀਆਈਏ ਥ੍ਰੀ ਤੇ ਸੀਆਈਏ ਵਨ, ਦੋਨੋਂ ਇੰਚਾਰਜਾਂ ਨੇ ਬੜੀ ਮਿਹਨਤ ਕੀਤੀ ਸੀ ਤੇ ਉਹਦੇ ਵਿੱਚ ਇੱਕ ਸਾਗਰ ਨਿਊਟਨ ਨਾਮ ਦਾ ਇੱਕ ਜਿਹੜਾ ਬੰਦਾ ਲੜਕਾ ਸੀ, ਜਿਹਨੂੰ ਗ੍ਰਿਫਤਾਰ ਕੀਤਾ ਸੀ, ਜਿਹਦੇ ਖਿਲਾਫ ਪਹਿਲੋਂ ਵੀ ਸਤਾਰਾਂ ਅਠਾਰਾਂ ਮੁਕੱਦਮੇ ਹੀਨੀਅਸ ਕ੍ਰਾਈਮ ਦੇ ਦਰਜ ਸੀ। ਤਾਂ ਉਹਦੇ ਵਿੱਚ ਉਦੋਂ ਅਸੀਂ ਜਦੋਂ ਉਹਨੂੰ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਜਿਹੜੇ ਦੋ ਵੈਪਨ ਜਿਹੜੇ ਉਹਦੇ ਕੋਲ ਉਦੋਂ ਰਿਕਵਰ ਕੀਤੇ ਸੀ, ਪਰ ਡਿਊਰਿੰਗ ਰਿਮਾਂਡ ਉਸ ਮੁਕੱਦਮੇ ਦੇ ਵਿੱਚ ਸਾਡੀ ਟੀਮ ਨੇ ਇਹਦੇ ਕੋਲੋਂ ਦੋ ਵੈਪਨ ਹੋਰ ਰਿਕਵਰ ਕੀਤੇ। ਹੁਣ ਤੱਕ ਜਿਹੜਾ ਇਹ ਸਾਗਰ ਨਿਊਟਨ ਤੋਂ ਚਾਰ ਮੁਕੱਦਮੇ ਦਰਜ, ਚਾਰ ਵੈਪਨ ਜਿਹੜੇ ਅਸੀਂ ਹੁਣ ਤੱਕ ਰਿਕਵਰ ਕਰ ਚੁੱਕੇ ਹਾਂ ਤੇ ਹੋਰ ਜਿਹੜਾ ਅਸੀਂ ਅੱਗੇ ਫਰਦਰ ਇਨਵੈਸਟੀਗੇਟ ਕਰਾਂਗੇ। ਇਸੇ ਤਰ੍ਹਾਂ ਹੀ ਇੱਕ ਮੁਕੱਦਮਾ ਜਿਹੜਾ ਥਾਣਾ ਫੋਕਲ ਪੁਆਇੰਟ ਦੇ ਵਿੱਚ ਸੀਆਈਏ ਦੀ ਸਾਡੀ ਟੀਮ, ਜੋ ਏਡੀਸੀਪੀ ਇਨਵੈਸਟੀਗੇਸ਼ਨ ਉਹਨਾਂ ਦੀ ਅਗਵਾਈ 'ਚ ਮੁਕੱਦਮਾ ਦਰਜ ਕੀਤਾ, ਉਹਦੇ ਵਿੱਚ ਅਸੀਂ ਇੱਕ ਵਿਸ਼ਾਲ ਨਾਮ ਦਾ ਜਿਹੜਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਦੋ ਜਿਹੜੇ ਵੈਪਨ ਰਿਕਵਰ ਕੀਤੇ ਆ, ਜਿਸ ਚੋਂ ਇੱਕ ਆਟੋਮੈਟਿਕ ਵੈਪਨ ਹੈ। ਤਾਂ ਇਹਦੇ ਵਿੱਚ ਅਸੀਂ ਉਹਨੂੰ ਗ੍ਰਿਫਤਾਰ ਕਰਕੇ ਤੇ ਅੱਗੇ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਇਹਨੇ ਹੁਣ ਤੱਕ ਦੀ ਆਪਣੀ ਤਫਤੀਸ਼ 'ਚ ਦੱਸਿਆ ਵੀ ਇਹ ਕੋਈ ਮੋਗੇ ਦੇ ਕਿਸੇ ਲੜਕੇ ਦੇ, ਜੋ ਕਿ ਤਿੰਨ ਸੌ ਦੋ ਦੇ ਵਿੱਚ ਅਕਿਊਜ਼ਡ ਹੈ, ਉਹਦੇ ਕਹਿਣ ਦੇ ਉੱਤੇ ਜਿਹੜਾ ਐਮਪੀ ਤੋਂ ਇਹ ਵੈਪਨ ਜਿਹੜੇ ਲੈ ਕੇ ਆਇਆ ਸੀ। ਤਾਂ ਹੁਣ ਅਸੀਂ ਇਹਨੂੰ ਗ੍ਰਿਫਤਾਰ ਕਰਕੇ ਅੱਗੇ ਫਰਦਰ ਜਿਹੜੀ ਹੈ ਡੀਪਲੀ ਇਨਵੈਸਟੀਗੇਸ਼ਨ। ਜੋ ਮਾਨਯੋਗ ਸੀਪੀ ਕੁਲਦੀਪ ਚਹਿਲ ਸਰ ਦੀ ਜਿਹੜੀ ਗੈਂਗਸਟਰ ਦੇ ਅਗੇਂਸਟ ਇੱਕ ਜਿਹੜੀ ਮੁਹਿੰਮ ਚਲਾਈ ਹੈ, ਉਹਦੀ ਲੜੀ ਵਿੱਚ ਹੀ ਸਾਡੀ ਸੀਆਈਏ ਦੀ ਟੀਮ ਨੇ ਜਿਹੜਾ ਇਹ ਵੱਖ-ਵੱਖ ਜਿਹੜੀਆਂ ਦੋ ਰਿਕਵਰੀਆਂ ਕਰਾਈਆਂ। ਅੱਜ ਤੋਂ ਕੁਝ ਦਿਨ ਪਹਿਲੋਂ ਇੱਕ ਮੁਕੱਦਮਾ ਦਰਜ ਹੋਇਆ ਸੀ ਥਾਣਾ ਦੁੱਗਰੀ ਦੇ ਵਿੱਚ, ਤਿੰਨ ਸੌ ਸੱਤ ਦਾ ਪਹਿਲੋਂ ਮੁਕੱਦਮਾ ਦਰਜ ਹੋਇਆ ਸੀ, ਫਿਰ ਜੇਰੇ ਇਲਾਜ ਮੌਤ ਹੋਣ ਨਾਲ ਤਿੰਨ ਸੌ ਦੋ ਜੁਰਮ ਦਾ ਵਾਧਾ ਹੋਇਆ ਸੀ। ਉਹਦੇ ਵਿੱਚ ਫਾਇਰ ਮਾਰ ਕੇ ਇੱਕ ਲੇਡੀ ਦਾ ਜਿਹੜਾ ਮਰਡਰ ਕੀਤਾ ਗਿਆ ਸੀ। ਉਹਦੇ ਵਿੱਚ ਇੱਕ ਸਾਡੀ ਸੀਆਈਏ ਦੀ ਟੀਮ, ਏਡੀਸੀਪੀ ਇਨਵੈਸਟੀਗੇਸ਼ਨ ਅਮਨ ਬਰਾੜ ਤੇ ਸੀਆਈਏ ਥ੍ਰੀ ਤੇ ਸੀਆਈਏ ਵਨ, ਦੋਨੋਂ ਇੰਚਾਰਜਾਂ ਨੇ ਬੜੀ ਮਿਹਨਤ ਕੀਤੀ ਸੀ ਤੇ ਉਹਦੇ ਵਿੱਚ ਇੱਕ ਸਾਗਰ ਨਿਊਟਨ ਨਾਮ ਦਾ ਇੱਕ ਜਿਹੜਾ ਬੰਦਾ ਲੜਕਾ ਸੀ, ਜਿਹਨੂੰ ਗ੍ਰਿਫਤਾਰ ਕੀਤਾ ਸੀ, ਜਿਹਦੇ ਖਿਲਾਫ ਪਹਿਲੋਂ ਵੀ ਸਤਾਰਾਂ ਅਠਾਰਾਂ ਮੁਕੱਦਮੇ ਹੀਨੀਅਸ ਕ੍ਰਾਈਮ ਦੇ ਦਰਜ ਸੀ। ਤਾਂ ਉਹਦੇ ਵਿੱਚ ਉਦੋਂ ਅਸੀਂ ਜਦੋਂ ਉਹਨੂੰ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਜਿਹੜੇ ਦੋ ਵੈਪਨ ਜਿਹੜੇ ਉਹਦੇ ਕੋਲ ਉਦੋਂ ਰਿਕਵਰ ਕੀਤੇ ਸੀ, ਪਰ ਡਿਊਰਿੰਗ ਰਿਮਾਂਡ ਉਸ ਮੁਕੱਦਮੇ ਦੇ ਵਿੱਚ ਸਾਡੀ ਟੀਮ ਨੇ ਇਹਦੇ ਕੋਲੋਂ ਦੋ ਵੈਪਨ ਹੋਰ ਰਿਕਵਰ ਕੀਤੇ। ਹੁਣ ਤੱਕ ਜਿਹੜਾ ਇਹ ਸਾਗਰ ਨਿਊਟਨ ਤੋਂ ਚਾਰ ਮੁਕੱਦਮੇ ਦਰਜ, ਚਾਰ ਵੈਪਨ ਜਿਹੜੇ ਅਸੀਂ ਹੁਣ ਤੱਕ ਰਿਕਵਰ ਕਰ ਚੁੱਕੇ ਹਾਂ ਤੇ ਹੋਰ ਜਿਹੜਾ ਅਸੀਂ ਅੱਗੇ ਫਰਦਰ ਇਨਵੈਸਟੀਗੇਟ ਕਰਾਂਗੇ। ਇਸੇ ਤਰ੍ਹਾਂ ਹੀ ਇੱਕ ਮੁਕੱਦਮਾ ਜਿਹੜਾ ਥਾਣਾ ਫੋਕਲ ਪੁਆਇੰਟ ਦੇ ਵਿੱਚ ਸੀਆਈਏ ਦੀ ਸਾਡੀ ਟੀਮ ਜੋ ਏਡੀਸੀਪੀ ਇਨਵੈਸਟੀਗੇਸ਼ਨ ਉਹਨਾਂ ਦੀ ਅਗਵਾਈ 'ਚ ਮੁਕੱਦਮਾ ਦਰਜ ਕੀਤਾ, ਉਹਦੇ ਵਿੱਚ ਅਸੀਂ ਇੱਕ ਵਿਸ਼ਾਲ ਨਾਮ ਦਾ ਜਿਹੜਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਦੋ ਜਿਹੜੇ ਵੈਪਨ ਰਿਕਵਰ ਕੀਤੇ ਆ, ਜਿਸ ਚੋਂ ਇੱਕ ਆਟੋਮੈਟਿਕ ਵੈਪਨ ਹੈ। ਤਾਂ ਇਹਦੇ ਵਿੱਚ ਅਸੀਂ ਉਹਨੂੰ ਗ੍ਰਿਫਤਾਰ ਕਰਕੇ ਤੇ ਅੱਗੇ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਇਹਨੇ ਹੁਣ ਤੱਕ ਦੀ ਆਪਣੀ ਤਫਤੀਸ਼ 'ਚ ਦੱਸਿਆ ਵੀ ਇਹ ਕੋਈ ਮੋਗੇ ਦੇ ਕਿਸੇ ਲੜਕੇ ਦੇ, ਜੋ ਕਿ ਤਿੰਨ ਸੌ ਦੋ ਦੇ ਵਿੱਚ ਅਕਿਊਜ਼ਡ ਹੈ, ਉਹਦੇ ਕਹਿਣ ਦੇ ਉੱਤੇ ਜਿਹੜਾ ਐਮਪੀ ਤੋਂ ਇਹ ਵੈਪਨ ਜਿਹੜੇ ਲੈ ਕੇ ਆਇਆ ਸੀ। ਤਾਂ ਹੁਣ ਅਸੀਂ ਇਹਨੂੰ ਗ੍ਰਿਫਤਾਰ ਕਰਕੇ ਅੱਗੇ ਫਰਦਰ ਜਿਹੜੀ ਹੈ ਡੀਪਲੀ ਇਨਵੈਸਟੀਗੇਸ਼ਨ।